ਆਇਆ ਬਈ, ਤਾਂ ਇੱਥੋਂ ਸ਼ੁਰੂਆਤ ਕਰਨੀ ਆ। ਕੱਲ ਕਿੰਨੇ ਟਰਾਲੇ ਫਿਰ ਭਰਤੇ ਸੀਗੇ? ਹਾਂਜੀ, ਪਹੁੰਚ ਗਏ। ਲਾਈਟਰ ਨਿਕਲੇ ਆ, ਟੈਂਕੀਆਂ 'ਚ ਪਾਣੀ ਆ ਰਿਹਾ, ਇੱਕ ਨੰਬਰ, ਦੋ ਨੰਬਰ, ਤਿੰਨ। ਆਲੂਆਂ ਦੀ ਫਿਰ ਕਿੱਦਾਂ ਵੱਢਣੇ ਆ ਉਹ ਬੱਲਾ ਬੱਲਾ ਉਣਾਸੀ?
ਹਾਂ।
ਹਾਂਜੀ, ਦਫਾ ਹੋਵੋ ਜੀ, ਤਿੰਨ ਦਿਨ ਹੋ ਗਏ ਤੁਹਾਨੂੰ ਇੱਥੇ ਧੱਕੇ ਖਾਂਦਿਆਂ ਨੂੰ। ਓਪੇ ਜੋ ਲੈ ਯਾਰ ਯਾਰ ਤੂੰ
ਹੁਣ ਆਹ ਵੀਡੀਓ ਨਾ ਬਣਾਈਏ ਯਾਰ। ਬਾਈ ਯਾਰ
ਜੋ ਸਾਡੀ ਥਾਂ ਤੇ ਤੂੰ ਚੁਣ ਲੈਣੀ, ਤੇਰੇ ਨਾਲ ਨਿਭਾਉਂਦੇ ਦੇਖਾਂਗੇ ਨੀ।
ਆਇਆ ਬਈ, ਤਾਂ ਇੱਥੋਂ ਸ਼ੁਰੂਆਤ ਕਰਨੀ ਆ ਤਾਂ ਇੱਥੋਂ। ਲੈ ਤੂੰ ਹੀ ਤਾਂ ਕਿਹਾ ਵੀ ਮੈਂ ਇੱਥੋਂ ਸ਼ੁਰੂਆਤ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਹਾਂਜੀ, ਤੁਸੀਂ ਦੱਸੋ ਜੀ।
ਠੀਕ ਹੈ। ਹੋਰ ਜੀ, ਆਹ ਬੰਦੇ ਦਾ ਕੋਈ ਨਾਮ ਮੈਨੂੰ ਪਤਾ ਨਹੀਂਗਾ।
ਇਹ ਮੁੰਡੇ ਦਾ ਨਾਮ ਵੀਰ ਭਾਜੀ।
ਹਾਂ,
ਇਹ ਬਾੜੇ ਭਾਈ ਦਾ ਮੁੰਡਾ ਗਾ ਜੀ।
ਬਾੜੇ ਭਾਈ ਕਿਹਦਾ?
ਹਾਂਜੀ, ਕ੍ਰਿਸ਼ਨ ਦੀ ਭੂਆ ਦਾ ਮੁੰਡਾ ਬਾਈ।
ਅੱਛਾ,
ਹਾਂਜੀ।
ਠੇਕੇਦਾਰ ਕੋਲ ਗੇੜਾ ਮਾਰੀਏ। ਹਾਂਜੀ ਠੇਕੇਦਾਰ ਸਾਹਿਬ, ਕਿੰਨਾ ਟਰਾਲਾ ਹੈਗਾ?
ਠੀਕ ਹੈ ਜੀ। ਦੂਜਾ ਦੂਜਾ
ਦੂਜਾ ਟਰਾਲਾ। ਕੱਲ ਕਿੰਨੇ ਟਰਾਲੇ ਫਿਰ ਭਰਤੇ ਸੀਗੇ?
ਕੱਲ ਅਸੀਂ ਛੇ
ਛੇ ਟਰਾਲੇ ਭਰਤੇ ਸੀ। ਫਿਰ ਤਾਂ ਬਹੁਤ ਖਿੱਚਤਾ ਕੰਮ। ਤੇ ਕਿੰਨੇ ਦਿਨਾਂ 'ਚ ਕਰ ਦੋਗੇ ਪੂਰਾ ਆਹ ਜਿਹੜਾ ਰਹਿੰਦਾ ਇੱਧਰ ਨੂੰ?
ਆਹ
ਆਹ ਸਿਰੇ ਕਦੋਂ ਦਿਨਾਂ 'ਚ ਲਾ ਦੋਗੇ?
ਆਹ ਥੱਲੜਾ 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 ਮੈਨੂੰ ਲੱਗਦਾ ਹੋ ਜੂ ਦਸ ਬਾਰਾਂ ਦਿਨਾਂ ਚ ਚੇਪ ਦਿਆਂਗੇ।
ਹਾਂ, ਥੱਲੜਾ ਥੱਲੜਾ ਦਸ ਬਾਰਾਂ ਦਿਨਾਂ 'ਚ ਚੇਪ ਦਾਂਗੇ, ਠੇਕੇਦਾਰ ਕਹਿੰਦਾ।
ਹਾਂ,
ਠੀਕ ਹੈ। ਲੈ ਲਾਈਟਰ ਨਿਕਲਿਆ ਜੇਬ 'ਚੋਂ।
ਮੈਨੂੰ ਲੱਗਦਾ ਇਹੀ ਤੇਰੀ
ਹੈਂ? ਨਹੀਂ ਨਹੀਂ ਯਾਰ, ਮੇਰੀ ਜੇਬ 'ਚ ਨਿਕਲਿਆ। ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਜਾ, ਮਾਮੇ ਨਾਲ ਕਰ ਲੈ ਕੋਈ ਸਾਂਝ ਪਿਆਰ ਦੀ।
ਮਾਮਾ ਦਾ ਯਾਰ ਉਹ ਫੁੱਦੂ ਜਿਹਾ ਲਾ ਜਾਂਦਾ ਕਦੇ ਕਦੇ।
ਫੁੱਦੂ ਕੀ ਲਾਇਆ ਮਾਮਾ?
ਮਾਮਾ ਕਹਿੰਦਾ ਟਰਾਲਾ ਭਰਾ ਮੇਰੇ ਨਾਲ।
ਤੇ ਭਰਾ ਫਿਰ ਟਰਾਲਾ ਮਾਮਾ ਵਾਲਾ, ਲੋਕ ਤਾਂ ਨਾਨਕੇ ਆ ਕੇ ਪੱਠੇ ਵੱਢ ਕੇ ਲਿਆਉਂਦੇ ਆ।
ਤੇ ਮੈਂ ਵੀ ਜਾਣਾ ਹੈਗਾ, ਟਰਾਲਾ ਮੇਰਾ ਭਰਨ ਵਾਲਾ ਹੈਗਾ।
ਹਜੇ ਕਿੱਥੇ ਭਰਨ ਵਾਲਾ ਗਾ?
ਬਸ ਲੱਗ ਗਈਆਂ ਨੇ ਤਾਂ।
ਉਹ ਤਾਂ ਨਹੀਂ ਹਜੇ ਭਰਦੇ, ਉਹ ਤਾਂ ਹਜੇ ਉਹਨੂੰ ਇਹ ਸਿਰੇ ਲਾ ਦੇਣਗੇ ਜਦੋਂ ਉਹਨਾਂ ਨੇ ਸਿਰੇ ਲਾਉਣਾ। ਹਾਂ, ਗੱਠ ਪਵਾ ਤੂੰ। ਹਾਂਜੀ, ਪਹੁੰਚ ਗਏ?
ਜਮਾਂ ਚ ਰੇ ਛੱਡ ਦੇ ਫਿਰ।
ਜਮਾਂ ਚਰੇ ਛੱਡ ਦੋ। ਪਾਣੀ ਲੱਗ ਗਿਆ ਜਮਾਂ ਨੂੰ?
ਪਾਣੀ ਉਹ ਛੱਡ ਦਾਂਗੇ ਬਸ।
ਠੀਕ ਹੈ। ਤੇ ਕੀ ਗੱਲ ਆ, ਲੇਬਰ ਨਹੀਂ ਆਈ ਫਿਰ ਅੱਜ ਉਧਰ ਤੇਰੇ ਲਈ?
ਲੇਬਰ ਅੱਜ ਕਹਿੰਦੇ ਲੱਗਾ ਕੀਰਤਨ।
ਅੱਛਾ, ਤੇ ਟਰਾਲੇ ਆਉਂਦੇ ਨਹੀਂ ਅੱਜ ਫਿਰ ਖਾਲੀ?
ਟਰਾਲੇ ਆਉਂਦੇ ਸੋਨੀ ਵਰਗੇ ਭਰਨਗੇ।
ਠੀਕ ਆ। ਜਿਉਂ ਬੀਜਿਆ ਫਿਰ ਹੈ?
ਜਿਉਂ ਬੀਜੇ।
ਕਿਉਂ ਬਾਈ ਕਾਲੇ,
ਠੀਕ ਹੈ ਜੀ, ਵਧੀਆ।
ਹੋਰ ਠੀਕ ਹੋ? ਜਮਾਂ ਨੂੰ ਪਾਣੀ ਲਾਉਣ ਆ ਗਏ ਫਿਰ ਹੈ ਅੱਜ?
ਹਾਂਜੀ,
ਠੀਕ ਆ। ਹੋਰ ਬਾਈ, ਆਹ ਬਾਈ ਕਿੱਥੋਂ ਆ?
ਇਹ ਪਿੰਡੋਂ ਹੀ ਆ ਆਪਣੇ। ਹੋਰ
ਪਿੰਡੋਂ ਹੀ ਆ? ਕਿੱਥੋਂ ਆ?
ਆਪਣਾ ਘਰ ਭੋਲੇ ਡਾਕਟਰ ਘਰ ਸਾਹਮਣੇ,
ਭੋਲਾ ਡਾਕਟਰ ਨੂੰ ਜਾਣਦਾ ਮੈਂ।
ਉਹਦੇ ਘਰ ਸਾਹਮਣੇ ਆਪਣਾ ਘਰ ਹੀ ਆ।
ਠੀਕ ਹੈ। ਤੇ ਆਲੂਆਂ ਦੀ ਫਿਰ ਕਿੱਦਾਂ ਵੱਢਣੇ ਆ ਉਹ ਬੱਲਾ ਬੱਲਾ?
ਇੱਥੇ ਸਾਰੇ ਬੰਦੇ ਆ ਗਏ।
ਬੱਲਾ ਬਸ ਤਿਆਰੀ ਹੈ ਅੱਜ।
ਤਿਆਰੀ ਆ? ਨੇੜੇ ਆ ਕੰਮ?
ਜਮਾ ਨੇੜੇ ਨਹੁੰ ਤੇ ਹੈ।
ਠੀਕ। ਪਾਣੀ ਦਿਖਾਉਂਦਾ ਮੈਂ ਤੁਹਾਨੂੰ ਕਿਹੜੇ ਹਿਸਾਬ ਨਾਲ ਆਉਂਦਾ ਇੱਥੇ। ਆਪਾਂ ਚੱਲਦੇ ਆਂ ਇੱਧਰ, ਦਿਖਾਉਂਦਾ ਮੈਂ ਤੁਹਾਨੂੰ ਪਾਣੀ ਕਿਹੜੇ ਹਿਸਾਬ ਨਾਲ ਆਉਂਦਾ। ਇਹ ਆ ਪੁਦੀਨਾ ਫੈਕਟਰੀ ਤੇ ਆਪਣੇ ਜਵਾਂ ਨੂੰ ਪਾਣੀ ਲੱਗ ਰਿਹਾ। ਆਹ ਟੈਂਕੀਆਂ 'ਚ ਪਾਣੀ ਆ ਰਿਹਾ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਇਹ ਸਾਰੀਆਂ ਟੈਂਕੀਆਂ 'ਚ ਪਾਣੀ ਆ ਰਿਹਾ ਹੈਗਾ।
ਇਹ ਭਰ ਕੇ ਜਿਵੇਂ ਇਹ 'ਚ ਆ ਨਹੀਂ ਰਿਹਾ ਗਾ, ਇਹਦੇ ਥੱਲੋਂ ਆ ਰਿਹਾ ਪਾਣੀ ਆ। ਚੱਲੀ ਜਾਣਾ। ਹਾਂਜੀ, ਪਹੁੰਚ ਗਏ? ਠੀਕ ਆ ਜੀ, ਠੀਕ ਆ। ਅੱਜ ਸਧਾਣੇ ਵਾਲੇ ਤਾਂ ਆਉਂਦੇ ਨਹੀਂਗੇ ਠੰਡੀ ਵਰਗੇ। ਹਾਂ, ਅੱਜ ਉਹ ਭਰਨਗੇ ਠੰਡੀ ਵਰਗੇ।
ਅੱਜ ਲੇਬਰ ਕਿਹੜੀ ਪਊ ਫਿਰ? ਕਿਤੇ ਕਾ ਜਾਣਗੇ?
ਉਹ ਜਿਹੜਾ ਥੱਲੇ ਇੱਧਰਲੇ ਖੁੰਝੇ ਤੇ ਨਹੀਂ ਲੱਗੇ ਵੇ,
ਹਾਂ, ਮਾੜਾ ਜਿਹਾ ਕਰੋ ਕਾ ਫੋਨ ਉਹਨਾਂ ਨੂੰ ਕਹ ਟਰਾਲਾ।
ਉਹ ਭਰੀ ਜਾਂਦੇ ਆ ਟਰਾਲਾ ਉਹਨਾਂ ਦਾ। ਹਜੇ ਇੱਕ ਟਰਾਲਾ ਹੋਰ ਭਰ ਕੇ ਮੇਰੇ ਹਿਸਾਬ ਨਾਲ ਫੇਰ ਭਰਨਾ।
ਇੱਕ ਟਰਾਲਾ ਆਪਣਾ ਹੋਰ ਆਉਂਦਾ ਮਗਰ।
ਬਸ ਦੋ ਟਰਾਲੇ ਭਰਨਗੇ ਉਹ, ਚਾਰ ਕੁ ਟਰਾਲੇ ਉਹਨਾਂ ਦੇ ਹੈਗੇ, ਉਹ ਭਰ ਕੇ।
ਠੀਕ ਹੈ ਜੀ। ਭਰਨਾ ਤਾਂ ਇੱਥੇ ਹੀ ਇਸੇ ਡੰਪ।
ਹਾਂ ਹਾਂ, ਇੱਥੇ ਭਰਨਾ, ਇੱਥੇ ਬਸ ਇਹ ਭਰ ਦੇਣਗੇ।
ਠੀਕ ਹੈ ਜੀ।
ਹਾਂਜੀ, ਤੁਸੀਂ ਇੱਧਰ ਤੁਰੇ ਫਿਰਦੇ ਹੋ ਅੱਜ?
ਸਤਿ ਸ਼੍ਰੀ ਅਕਾਲ। ਹਾਂਜੀ, ਡਿਊਟੀ ਇੱਧਰ ਲੱਗ ਜਾਂਦੀ ਆ ਜੀ।
ਕਿਉਂ ਜੀ?
ਮੈਂ ਕੰਮ ਬਾਹਰ ਨਾ ਵੱਧ ਕਰ ਦੇਣਾ ਤਾਂ ਕਰਕੇ।
ਅੱਛਾ,
ਇਹ ਫਿਰ ਡਿਊਟੀ ਫਿਰ ਮੇਰੀ ਬਦਲਦੀ ਹੈ ਘੰਟੇ ਘੰਟੇ ਬਾਅਦ।
ਘੰਟੇ ਘੰਟੇ ਬਾਅਦ, ਠੀਕ ਹੈ। ਮੈਂ ਕਿਹਾ ਬੰਦਾ ਇੱਧਰ ਕਿਵੇਂ ਆਇਆ ਫਿਰਦਾ ਅੱਜ?
ਉਹ ਤੜਕੇ ਗਿਰ ਪਏ ਇਹ।
ਅੱਛਾ, ਮੈਂ ਹੈ ਨਹੀਂ ਸੀ ਯਾਰ ਉਦੋਂ। ਓਹੋ, ਕਲਿੱਪ ਹੀ ਮਿਸ ਹੋ ਗਈ।
ਘਰੇ ਜਾਂਦਾ ਸੀ
ਦੁਬਾਰੇ ਯਾਰ ਰੀ ਰੀਕ੍ਰੀਏਟ ਕਰੋ ਦੁਬਾਰੇ ਸੀਨ ਯਾਰ, ਐ ਨਾ ਕਰੋ ਬਾਈ ਬਣ ਕੇ,
ਓਕੇ ਨਾਲ
ਰੀਕ੍ਰੀਏਟ ਤਾਂ ਕਰੋ ਯਾਰ। ਕਿਹੜਾ ਕਿਹੜਾ ਜਿੰਨੇ ਹੋ ਤੁਸੀਂ, ਮੈਨੂੰ ਦੱਸੋ ਤਾਂ ਸਹੀ
ਤਾਂ ਕਿਉਂ ਤੂੰ ਸਵਾਦ ਕਿਉਂ ਲੈਣਾ ਅਗੇ?
ਠੀਕ ਹੈ, ਹੁਣ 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 ਹੁਣ
ਯਾਰ। ਸਵਾਦ ਨਹੀਂ ਲੈਂਦਾ ਯਾਰ।
ਇਹ ਸਵਾਦ ਲੈਂਦਾ ਅਗੇ ਯਾਰ ਬੰਦਾ।
ਨਿਬੇੜ ਤੜਕੇ ਬਹੁਤ ਜੱਗੇ।
ਨਹੀਂ ਯਾਰ, ਮੈਂ ਜਾਊਂਗਾ, ਲੈ ਐ ਥੋੜੀ ਹੁੰਦੀ ਹੈ ਗੱਲ। ਮੈਂ ਹੈ ਨਹੀਂ ਸੀਗਾ।
ਉਹ ਫਿਰ ਆਪਣੇ ਨਾਲ ਕਾਲਾ ਆ ਗਿਆ, ਜਾਂਦਾ ਸੀ, ਮੈਂ ਕਿਹਾ, ਇਹ ਕਹਿੰਦਾ ਇੱਧਰ ਲੱਗ ਜਾਂਦਾ ਨਾ।
ਅੱਛਾ,
ਲਓ ਜੀ, ਆਪਣਾ ਦੂਜਾ ਗੇੜਾ ਜੀ, ਅਸੀਂ ਜਾਂਦੇ ਹਾਂ ਜੀ ਛੇੜਿਆ।
ਚੱਲ ਫਿਰ ਮੈਂ ਕਿਹਾ
ਦਫਾ ਹੋਵੋ ਜੀ, ਤਿੰਨ ਦਿਨ ਹੋ ਗਏ ਤੁਹਾਨੂੰ ਇੱਥੇ ਧੱਕੇ ਖਾਂਦਿਆਂ ਨੂੰ, ਕਦੋਂ ਕੁ ਜਾਓਗੇ?
ਬਾਈ ਯਾਰ ਕੱਲ ਗੇੜਾ ਨਹੀਂ ਪਰ ਇਹਨਾਂ ਲੇਬਰ ਵਾਲਿਆਂ ਨੇ
ਕੀ ਕਹਿੰਦਾ ਤਾਇਆ? ਤੇਰੇ ਤੇ ਇਲਜ਼ਾਮ ਲਾ ਰਿਹਾ ਹੈਗਾ।
ਇਹ ਤਾਂ ਹੁਣ ਨੇਰੇ ਵੜਦੇ ਆ ਕੇ।
ਆਇਆ ਨਾ ਕੱਲ ਫਿਰ ਇਹਨੇ
ਨੇਰੇ ਵੜਦਾ ਕਹਿੰਦਾ। ਨਹੀਂ ਤਾਇਆ, ਨੇਰੇ ਤਾਂ ਨਹੀਂ ਆਇਆ ਸੀ। ਆ ਤਾਂ ਇਹ ਮੈਨੂੰ ਲੱਗਦਾ ਕਿੰਨੇ ਵਜੇ ਆ ਗਿਆ ਸੀ?
ਨਹੀਂ ਫਿਰ ਤੇ ਫਿਰ ਜੇ ਜਾਂ ਜੇ
ਤੜਕੇ ਆ ਗਏ ਫਿਰ, ਟਾਈਮ ਨਹੀਂ ਮੈਂ ਤਾਂ।
ਆ ਗਿਆ ਗਿਆਰਾਂ ਗਿਆਰਾਂ।
ਹਾਂ, ਇਹ ਤਾਂ ਤੜਕੇ ਦਾ ਖੜਾ ਰਿਹਾ ਸੀ।
ਫਿਰ ਆਪਣਾ
ਸਾਡੇ ਪਿੰਡ ਵਾਲਾ ਅੱਧੀ ਰਾਤ ਆਊਗਾ।
ਫਿਰ ਮੂਹਰੇ ਸੀ
ਉਹ ਪੰਗਾ ਵੀ
ਹੈਂ?
ਮੰਗਲਵਾਰ ਹੀ ਭਰਨਗੇ।
ਲਿਆ ਉਧਰ
ਸਾਡੇ ਪਿੰਡ ਵਾਲਾ ਅੱਧੀ ਰਾਤ ਆਊਗਾ, ਕੋਈ ਭਰ ਦਿਓ ਬਈ, ਜਦੋਂ ਦੀਂਦਾ ਨਹੀਂ ਹੁੰਦਾ ਇੱਥੇ।
ਕੱਲ ਇੱਕ ਪੰਗਾ ਤਾਂ ਨਹੀਂ ਫਿਰ ਆਲੂ ਨੂੰ ਉਹ ਕਰਨਾ ਸੀਗਾ, ਸਪਰੇ ਛਿੜਕ ਕੇ ਆਏ ਆ।
ਅੱਛਾ ਬਾਈ, ਆ ਕੀ ਹੋ ਗਿਆ? ਗੋਡੇ ਨੂੰ ਦਿਖਾ ਕੇ ਲਿਆ ਬਈ, ਉਹਨੂੰ ਭੇਜ। ਠੇਕੇਦਾਰਾ, ਟਰਾਲੇ ਆ ਗਏ ਦੋ ਹੋਰ। ਉਹ ਤਾਂ ਹਾਂ ਕਹਿੰਦੇ ਤੁਸੀਂ ਭਰਨੇ ਅੱਜ ਛੇ ਟਰਾਲੇ ਫੇਰ ਭਰਨੇ ਅੱਜ। ਅੱਜ ਆ ਤੈਥੋਂ ਗਾਣਾ ਸੁਣਨਾ ਕੋਈ
ਅੰਦਰ ਪਿੱਛੇ ਨੂੰ ਰੱਖੀ।
ਕੋਈ ਗਾਣਾ ਸੁਣਨਾ ਅੱਜ ਤੈਥੋਂ।
ਬਾਈ ਠੀਕ ਆ, ਸੁਣਾ ਦਾਂਗੇ ਬਾਈ।
ਹਾਂ, ਹੋਰ ਆਪਾਂ ਫੋਕਸ ਕਰੀਏ।
ਸ਼ਕਤੀਮਾਨ ਵਾਂਗੂ ਸਿੱਟਾ ਦੇਖ ਬਾਈ।
ਹੈਂ, ਇੰਨੀ ਛੇਤੀ ਤਾਂ ਕੈਮਰਾ ਵੀ ਨਹੀਂ ਮੂਵਮੈਂਟ ਕਰ ਰਿਹਾ। ਹਟ ਜਾ, ਦੂਰ ਕਰਨ ਦੇ ਮੈਨੂੰ ਕੈਮਰਾ। ਦੇਖ ਆਉਂਦੀ ਆ ਨਾ ਗੱਠ, ਕਿੱਥੋਂ ਆਉਂਦੀ ਆ?
ਉਹਨਾਂ ਦੇ ਕਿੱਦਾਂ ਜਾਂਦੀਆਂ ਮੋਗੇ ਵਾਲਿਆਂ ਦੇ।
ਖਿੱਚੀ ਜਾਂਦੇ ਹੁਣ ਰੌਲਾ ਪੈ ਚੱਲ ਉੱਪੇ
ਖਿੱਚ ਗੌਰੀ, ਚੱਲ ਚੱਲ, ਹੁੱਪੇ ਹੁੱਪੇ ਹੁੱਪੇ, ਖੜ ਜਾ, ਫਸ ਗਈ ਗੰਢ।
ਪੇੜੇ ਰੁਕ ਜਾ, ਗੰਢ ਅੜ ਗਈ।
ਉਹ ਦੇਖੀ,
ਗੰਢ ਦੂਜੀ ਅੜ ਗਈ ਸੀ।
ਚੱਕ।
ਉਹ ਗਾਹਾਂ ਖਿੱਚ ਲੈ।
ਚੱਲ ਆਹੀ ਖਿੱਚਣਾ, ਆਹੀ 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 ਇਹੀ ਇਹੀ ਇਹੀ।
ਚੱਲ ਬਈ। ਨਹੀਂ ਨਹੀਂ, ਗਾਹਾਂ ਵਾਲਾ ਨਹੀਂ, ਆਹੀ ਖਿੱਚੋ ਕਰਾ। ਹੁੱਪੇ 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 ਹੁੱਪੇ, ਬਸ। ਚਲੋ ਗਾਹਾਂ ਵਾਲਾ ਖਿੱਚ ਲਓ। ਚੱਲ, ਹੁੱਪੇ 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 ਉੱਪੇ ਉੱਪੇ ਬਸ, ਚਲੋ ਭਈਆ ਖਿੱਚ। ਰਿਹਾ ਨਹੀਂ ਉਹ, ਲਾਈ ਦਿੱਤੀ ਗੁੱਠ ਜੀ ਓਏ।
ਹੈ ਨਹੀਂ ਫੇਰ ਤੇ ਬੇ ਨਹੀਂ ਲਾਈ।
ਆਹ ਗੁੱਠ ਜੀ ਲੈ, ਲਾਈ ਕਿਉਂ ਨਹੀਂ?
ਆ ਕੀ ਕਰਾਂ ਓਏ?
ਆਹ ਲੈ ਲੈ,
ਬਾਈ ਮੈਂ ਬਾਈ ਮੈਨੂੰ ਦੀਂਦਾ ਨੀ ਮਗਰ ਆ ਉਹ ਬੰਦਾ ਨੇ ਦੱਸਣਾ।
ਚੱਲ ਕੋਈ ਨਾ,
ਆਹ ਲੈ, ਲਾ ਤਾਂ ਦਿੱਤੀ ਮੈਂ, ਗੁੱਠ ਤਾਂ
ਬਾਈ ਤਾਂ
ਇਹਦਾ
ਲੱਗੀ ਪਈ ਆ।
ਬੰਦਾ ਨੇ ਦੱਸਣਾ ਬਾਈ, ਇਹਦੇ ਡਰਾਈਵਰ ਦਾ ਕੋਈ ਕਸੂਰ ਨਹੀਂ।
ਪਿੱਛੇ ਵੀ ਨਹੀਂ ਹਟਦੇ ਹੁਣ। ਇਹਨੂੰ ਐਂ ਕਰ, ਹੁਣ ਬੈਕ ਕਰਕੇ ਤੇ ਨਾਲ ਲਾ ਲਈ।
ਆਹ ਦੇ ਗੁੱਠ ਲਾ ਇੱਧਰਲੀ, ਮੈਂ ਲਾਈ ਪਈ ਆ, ਤਾਂ ਉਹਦਾ ਕਰਕੇ ਖੜ ਗਿਆ ਕੰਮ, ਸਕੰਜੇ ਦਾ ਕਰਕੇ। ਜੇ ਉਹਦੇ ਵਾਲਾ ਕੰਮ ਹੁੰਦਾ ਤਾਂ ਛੱਟ ਲਈਆਂ ਸੀ ਇਹਨੇ ਫੇਰ ਕਹਾ ਰਹੀਆਂ।
ਇਹਨੂੰ ਪਿੱਛੇ ਧੱਕ ਲੂ ਨਾਲ।
ਬੋਲੇ ਚੋੜਿਆਲੇ।
ਸਤਿ ਸ੍ਰੀ ਅਕਾਲ।
ਅਸੀਂ ਅੱਜ ਜਾਵਾਂਗੇ ਜੀ, ਨਹਾਉਣ ਦਾ ਟਾਈਮ ਮਿਲ ਗਿਆ ਤਾਂ ਨਹਾ ਲਾਂਗੇ।
ਇਹ ਤਾਂ ਬਈ ਆਹ ਕੰਨੀ ਲਾ ਦੇ ਇਹਦੇ ਨਾਲ, ਫਿਰ ਤਾਂ ਜਾ ਵੜਨਗੀਆਂ।
ਹੈ ਕੰਨੀਆਂ ਦੱਬ ਦਾਂਗੇ ਉਹ।
ਇੱਧਰ ਇਹਦੇ ਨਾਲ ਕੰਨੀ ਲਾ ਦੇ, ਫੇਰ ਤਾਂ ਲੱਗ ਜਾਣਗੀਆਂ, ਨਹੀਂ ਤਾਂ ਫਿਰ ਇਹ ਹੈਂ ਨਹੀਂ, ਲੱਤਾਂ ਤਾਂ ਜਿੰਨੀਆਂ ਮਰਜ਼ੀ ਖਾ ਲਓ ਤੇ ਲਾ ਲਓ, ਇਹ ਕਿਤੇ ਕਾਮਯਾਬ ਹੋਈਆਂ।
ਸਾਡੀਆਂ ਲੱਤਾਂ ਕਾਮਯਾਬ ਨਹੀਂ ਹੋਈਆਂ। ਖਾਂਦੇ ਖੁੰਦੇ ਤਾਂ ਨਹੀਂ ਲਾ ਭਾਵੇਂ ਦੇਗੀ,
ਗੰਢ ਦੇ ਦੀ ਚਾਚਾ।
ਖਾਂਦੇ ਨਹੀਂ? ਚਿਕਨ ਖਾਂਦਾ ਨਹੀਂਗਾ?
ਉਹ ਤਾਂ ਵਾਧੂ।
ਤੇ ਫਿਰ ਲੈਗ ਪੀਸ ਉਹ ਕੀ ਹੁੰਦੀਆਂ? ਲੱਤਾਂ ਹੀ ਹੁੰਦੀਆਂ, ਲੱਤਾਂ ਹੀ ਹੁੰਦੀਆਂ ਬਾਈ ਲੈਗ ਪੀਸ।
ਉਹ ਉਹ ਚੀਜ਼ ਹੋਰ ਆ, ਜਿਹੜੇ
ਬਾਈ ਜੀ ਗੇਟ ਪੱਟ ਪਾ।
ਤੇ ਹੋਰ ਮੈਂ ਕੀ ਕਿਹਾ ਯਾਰ?
ਆਹ ਲੱਤਾਂ ਇਹ ਹੋਰ ਆ।
ਮੈਂ ਤਾਂ ਐਂ ਕਿਹਾ ਵੀ ਲੱਤਾਂ ਖਾ ਲਓ ਜਿੰਨੀਆਂ ਮਰਜ਼ੀ, ਮਤਲਬ ਲੈਗ ਪੀਸ ਜਿੰਨੇ ਮਰਜ਼ੀ ਖਾ ਲਓ।
ਉਸਤਾਦ ਜੀ, ਉਸਤਾਦ ਜੀ ਗੇਟ
ਤੂੰ ਲੈਗ ਪੀਸ ਕਹਿ ਫਿਰ।
ਲੈਗ ਪੀਸ ਲੈ।
ਪਾਸ ਦੇ ਦਿਓ ਜੀ, ਗੇਟ ਪਾਸ।
ਹਾਂਜੀ, ਗੇਟ ਪਾਸ ਦੇਣਾ ਹੈਗਾ?
ਹਾਂਜੀ ਦੇਣਾ ਪਊ, ਵੜਨ ਨਹੀਂ ਦੇਣਾ ਬਾਈ ਉਹਨਾਂ ਨੇ।
ਦੇਣਾ ਪਊਗਾ। ਚਲੋ ਆ ਜਾਓ, ਗੇਟ ਪਾਸ ਦਈਏ ਤੁਹਾਨੂੰ।
ਲੀਟਰ ਆਰ ਇਕੱਤੀ ਜੀ
ਅੱਛਾ ਆਰ, ਹਾਂਜੀ, ਇਕੱਤੀ ਜੀ, ਜੀ ਨੂੰ ਮਾਰ ਗੋਲੀ, ਉਹ ਛੱਡ ਪਰੇ, ਜੀ ਦੀ ਲੋੜ।
ਜੀ ਵੀ ਲਿਖਣੀ ਪੈਣੀ ਹੈ ਜੀ। ਜ਼ੀਰੋ ਸੱਤ ਉਨਾਹਠ।
ਜ਼ੀਰੋ ਸੱਤ ਉਨਾਹਠ ਪੰਜ ਨੌਂ।
ਹਾਂ
ਠੀਕ, ਲਓ ਜੀ, ਮਾਰੋ ਸਾਈਨ ਕਰਾ।
ਹੂੰ
ਜੇ ਟੁੱਟ ਗਈਆਂ ਤਾਂ ਟੁੱਟ ਗਈਆਂ, ਤੇਰੇ ਨਾਲ ਸਾਂਝਾਂ ਸਭ ਮੁੱਕ ਗਈਆਂ। ਜੇ ਟੁੱਟ ਗਈਆਂ ਤਾਂ ਟੁੱਟ ਗਈਆਂ, ਤੇਰੇ ਨਾਲ ਸਾਂਝਾਂ ਸਭ ਮੁੱਕ ਗਈਆਂ। ਸਾਡੀ ਬਾਂਹ ਛੱਡ ਜਿਹਦੀ ਫੜ ਲਈ ਤੂੰ, ਸਾਡੀ ਬਾਂਹ ਛੱਡ ਜਿਹਦੀ ਫੜ ਲਈ ਤੂੰ, ਪਰ ਲਾਉਂਦੇ ਵੇਖਾਂਗੇ। ਜੋ ਸਾਡੀ ਥਾਂ ਤੇ ਤੂੰ ਚੁਣ ਲੈਣੀ, ਤੇਰੇ ਨਾਲ ਨਿਭਾਉਂਦੇ ਦੇਖਾਂਗੇ ਨੀ, ਤੇਰੇ ਨਾਲ ਨਿਭਾਉਂਦੇ ਦੇਖਾਂਗੇ ਨੀ। ਜੇ ਟੁੱਟ ਗਈਆਂ ਤਾਂ ਟੁੱਟ ਗਈਆਂ, ਜੇ ਟੁੱਟ ਗਈਆਂ ਤਾਂ ਟੁੱਟ ਗਈਆਂ, ਤੇਰੇ ਨਾਲ ਸਾਂਝਾਂ ਸਭ ਮੁੱਕ ਗਈਆਂ।
ਵੈਂਪਰ ਨਵਾਂ ਲਵਾਤਾ, ਵਾਹ ਵੀ ਵਾਹ। ਐਚ ਲਓ ਜੀ, ਆਪਣਾ ਟਰੈਕਟਰ ਲੱਗਿਆ ਲੱਗਿਆ ਹੈਗਾ ਉਨਾਹਠ ਗਿਆਰਾਂ ਦੁਬਾਰੇ। ਇਹ ਲਾਸਟ ਟਰੈਕਟਰ
ਠੀਕ ਹੈ ਜੀ, ਹੁਣ ਅਸੀਂ ਧੱਕਾ ਲਾਉਣੇ ਜੇ ਇਧਰ।
ਬਾਈ ਮਨ ਖਾਣਾ ਆ ਵੀਡੀਓ ਨਾ ਬਣਾਈਏ ਯਾਰ ਇਹ ਤਾਂ ਬਾਈ ਯਾਰ ਐ ਨਾ ਕਰ, ਰਿਜੈਕਟ ਕਰਨੀ ਹੈ ਯਾਰ ਤਾਂ
ਜੋ ਲੈ ਯਾਰ, ਯਾਰ ਤੂੰ ਬਾਹਰ ਰਿਜੈਕਟ ਕਰ ਦਾਂਗਾ ਕੰਟੈਂਟ। ਤੂੰ ਤਾਂ ਬਲੌਗ ਭੈਣ ਚੋਦ ਦਸ ਮਿੰਟਾਂ ਤੋਂ ਡੂਢ ਮਿੰਟ ਤੇ ਹੀ ਲਿਆ ਮੈਂ।
ਇਸ ਦਾ ਜ਼ੋਰ ਬਹੁਤ ਆ।
ਹਾਂ ਚੱਲ, ਤੇਰੇ 'ਚ ਤਾਂ ਜ਼ੋਰ ਬਹੁਤ ਹੈਗਾ।
ਵੀਹ ਲੱਖ ਤੱਕ
ਚੱਲ ਚੱਲ ਚੱਲ,
ਆਹ ਦੇਖ ਲੈ, ਜ਼ੋਰ ਨਹੀਂ ਮਾਰੇ ਇਹਨਾਂ ਨੇ, ਮੈਂ ਤਾਂ ਇੰਨਾ ਜ਼ੋਰ ਮਾਰਿਆ।
ਹਾਂ ਚੱਲ, ਹੇ ਪੇ ਹੁਣ ਤਾਂ ਕਹਦੇ ਹੁੱਪੇ, ਚੱਲ ਚੱਲ।
ਹੈਂ ਜੋ।
ਕਿਉਂ ਬਾਬਾ?
ਲਓ ਜੀ, ਅਮਰਜੀਤ ਦਾ ਟਰੈਕਟਰ ਆ ਗਿਆ। ਕੱਲ ਗਿਆ ਸੀ ਇਹ ਤੜਕੇ ਸਭ ਤੋਂ ਪਹਿਲਾਂ, ਤੇ ਇਹ ਆ ਗਿਆ। ਇਹਦੇ ਨਟ ਟੁੱਟ ਗਏ ਸੀਗੇ ਤੇ ਉਹ ਪਾਏ ਹੈਗੇ ਰੈਮ ਵਾਲੇ, ਤੇ ਟਰਾਲਾ ਪਾਇਆ ਭਰਤਾ ਸੀਗਾ ਹੁਣੀ, ਬਸ ਥੋੜਾ ਚਿਰ ਹੀ ਹੋਇਆ ਭਰ ਕੇ ਖੜਾਏ ਨੂੰ, ਤੇ ਇਹ ਹੁਣ ਲੈ ਜੂਗਾ ਟਰਾਲਾ। ਲੈ ਇਹ ਵੱਟਦਾ ਟੋਏ
ਕੀ ਆ?
ਆ ਮਾਰਦਾ, ਇਹਨੂੰ ਕਰਦੇ ਹੁਣੀ ਸਿਸਟਮ ਠੀਕ ਇਹਦਾ।
ਹਟ ਜਾ ਓਏ, ਬੰਦ ਕਰ ਲਾ, ਬੰਦ ਕਰ ਲੈਣਾ
ਉਹ ਆ ਆ ਬੱਲੋ ਜਾਂ ਜਗੀ ਜਾਂਦਾ ਰਹਿੰਦਾ।
ਬੰਦ ਕਰ।
ਚਾਬੀ ਵੱਟ ਦੇ। ਇਹ ਤਾਂ ਆਹੀ ਘੁੰਮ ਗਈ।
ਹਾਂ, ਉਹ ਅਰਥ ਲੱਗ ਗਿਆ।
ਹੂੰ, ਇਹੀ ਘੁੰਮੇ ਨਾਲ ਲੱਗੀ ਹੈ, ਇਹ ਨਾਲ ਲੱਗੀ ਇਹਦੇ।
ਹਾਂ,
ਨਹੀਂ ਬੈਠਣ ਦਿੰਦਾ ਜੱਗਾ ਝੋੜਾ। ਚੱਲ।
ਚੱਲ ਜਾ। ਓਕੇ, ਪੈ ਗਿਆ, ਪੈ ਗਿਆ। ਪੰਛੀ ਵੀ ਚੱਲਿਆ ਘਰਾਂ ਨੂੰ।